ਉਹ ਟਰਾਲੀਆਂ ਵਿੱਚ ਸਜਣ ਦੀ ਕਿਰਪਾਲਤਾ ਕਰਨ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਣੇ ਪਿੰਡ ਨਗਰ ਕੀਰਤਨ ਨਿਕਲ ਰਹੇ ਜੀ।
ਜਿਨ੍ਹਾਂ ਨੇ ਅਜੇ ਤੱਕ ਗੁਰੂ ਸਾਹਿਬ ਨੂੰ ਮੱਥਾ ਨਹੀਂ ਟੇਕਿਆ, ਦਰਸ਼ਨ ਦੀਦਾਰ ਨਹੀਂ ਕੀਤੇ, ਉਹ ਪਿਆਰ ਨਾਲ ਦਰਸ਼ਨ ਦੀਦਾਰ ਕਰਨ, ਪੰਜ ਪਿਆਰਿਆਂ ਦੇ ਦਰਸ਼ਨ ਕਰਨ।
ਬਾਬਾ ਜੀ
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਪੰਜ ਪਿਆਰਿਆਂ ਦੀ ਅਗਵਾਈ ਦੇ ਹੇਠ ਪਿੰਡ ਬਿਰਕਨੋਂ ਦੀ ਧਰਤੀ ਤੋਂ ਜੋ ਕੀਰਤਨ ਦੀ ਆਰੰਭਤਾ ਹੋਈ ਹੈ, ਜੋ ਨਗਰ ਕੀਰਤਨ ਪਿੰਡ ਪਿੰਡ ਜਾ ਰਿਹਾ ਹੈ, ਸੋ ਸਾਰਾ ਹੀ ਨਗਰ ਧੰਨਤਾ ਦੇ ਯੋਗ ਹੈ।
ਚਲੋ ਜੀ, ਨਗਰ ਕੀਰਤਨ ਨਿਕਲ ਰਿਹਾ ਜੀ।
ਗੁਰਦੁਆਰਾ ਸਾਹਿਬ ਦੇ ਪ੍ਰਧਾਨ, ਸਾਰੀ ਪ੍ਰਬੰਧਕ ਕਮੇਟੀ, ਸਰਪੰਚ, ਪੰਚ, ਮੈਂਬਰ, ਸਮੂਹ ਸੰਗਤ, ਗੁਰੂ ਘਰ ਦੇ ਸਾਡੇ ਹੈੱਡ ਗ੍ਰੰਥੀ ਬਾਬਾ ਦਰਵੰਤ ਸਿੰਘ ਜੀ, ਸਾਰਿਆਂ ਨੇ ਜੋ ਆਪੋ ਆਪਣੀ ਡਿਊਟੀ ਨੂੰ ਸਮਝਦੇ ਹੋਏ ਇਸ ਨਗਰ ਕੀਰਤਨ ਦੀ ਆਪਾਂ ਪਿੰਡ ਪਿੰਡ ਵਿੱਚ ਜਾ ਕੇ ਪਰਿਕਰਮਾ ਕਰਨੀ ਹੈ। ਸੋ ਪਿੰਡ ਨੌਹਰੇ ਦੀ ਸੰਗਤ ਦਾ, ਗੁਰਦੁਆਰਾ ਸਾਹਿਬ ਦੀ, ਪਿੰਡ ਬਿਰਕਨੋਂ ਦੀ ਸਮੂਹ ਸੰਗਤ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ, ਜੀ ਆਇਆਂ ਆਖਿਆ ਜਾਂਦਾ ਹੈ। ਸੋ ਇਹਨਾਂ ਦਾ ਬਹੁਤ ਧੰਨਵਾਦ ਜੋ ਪੰਜ ਪਿਆਰਿਆਂ ਦਾ ਸਤਿਕਾਰ ਕੀਤਾ, ਗੁਰੂ ਮਹਾਰਾਜ ਜੀ ਦਾ ਸਤਿਕਾਰ ਕੀਤਾ ਔਰ ਸਾਰੀ ਨਗਰ ਕੀਰਤਨ ਵਾਲੀ ਸੰਗਤ ਨੂੰ ਚੌਲਾਂ ਵੱਲੋਂ ਪ੍ਰਸਾਦ ਦੀ ਛਕਾਇਆ। ਸਾਰੇ ਹੀ ਨੌਹਰਾ ਪਿੰਡ ਦੀ ਸੰਗਤ ਦਾ ਪਿੰਡ ਬਿਰਕਨੋਂ ਦੀ ਸਮੂਹ ਸੰਗਤ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ ਜੀ।
ਦਾ ਵਧੀਆ ਵਧੀਆ।
ਹੁਣ ਆਓ ਸੰਗਤ ਟਰਾਲੀਆਂ ਵਿੱਚ ਸਜਣ ਦੀ ਕਿਰਪਾਲਤਾ ਕਰੇ। ਜਿਸ ਨੇ ਗੁਰੂ ਮਹਾਰਾਜ ਦੀ ਬਾਣੀ ਤੋਂ ਅੱਗੇ ਨਹੀਂ ਜਾਣਾ, ਆਪਾਂ ਨੇ ਵਿਸ਼ੇਸ਼ ਧਿਆਨ ਰੱਖਣਾ ਹੈ।
ਲਓ ਜੀ, ਨਗਰ ਕੀਰਤਨ ਨਿਕਲ ਰਿਹਾ ਜੀ ਪਿੰਡ ਨੌਹਰੇ।
ਸਤਿਗੁਰੂ ਜੀ ਦਾ ਜੋ ਸਤਿਕਾਰ ਹੈ ਉਹ ਆਪਾਂ ਧਿਆਨ ਰੱਖਣਾ ਹੈ। ਪਾਲਕੀ ਦੇ ਵਿੱਚ ਜਾਣਾ ਹੈ। ਸੋ ਸਾਰਿਆਂ ਦਾ ਪਿੰਡ ਬਿਰਕਨੋਂ ਦੇ ਸਮੂਹ ਸੰਗਤ ਵੱਲੋਂ ਧੰਨਵਾਦ। ਆਓ ਜੀ ਆਪਾਂ
ਪਾਣੀ ਦੇ ਲੰਗਰ ਦੀ ਸੇਵਾ, ਟਰੈਕਟਰ ਨਵੇਂ ਸਜਾਏ ਪਏ ਨੇ ਮਿੱਤਰੋ। ਸ਼ੇਅਰ ਕਰੀ ਚੱਲੋ ਮਿੱਤਰੋ। ਚੌਲ ਵੇਲੇ ਚੌਲ ਚੌਲ ਛੱਕ ਕੇ ਮੇਰਾ ਵੀ ਚੌਲ ਹੈ, ਚੌਲ ਕਰਨੀ ਹੋਣੀ, ਚੌਲ ਵਰਤਾ ਰਹੇ ਨੇ ਗੁਰਨਾ ਜੀ ਆਪਣੇ। ਲੈ ਹੋਈ ਮਾੜਾ ਜਿਹਾ।
ਉਹ ਮਾਵਾਂ ਨੂੰ ਮੁੜ ਪੁੱਤ ਮਿਲੇ ਨਾ, ਬਹਿ ਕੇ ਕੱਚੀਆਂ ਡੰਡੀਆਂ। ਕਿੰਨਿਆਂ ਘਰਾਂ ਦੀ ਲੁੱਟੀ ਇੱਜ਼ਤ, ਲੱਗ ਜਿਸਮ ਦੀਆਂ ਮੰਡੀਆਂ।
ਚੁੱਕ ਚੁੱਕ ਮਾਰੇ ਮੁੱਛ ਫੁੱਟ ਗੱਭਰੂ, ਕਿੰਨੀਆਂ ਹੋਈਆਂ ਰੰਗੀਆਂ।
ਲੈ ਮਿੱਤਰੋ, ਇੰਨਾ ਲੰਬਾ ਕਾਫਲਾ ਸੀ। ਇੱਧਰ ਫੋਰ ਬਾਈ ਫੋਰ ਖੜਾ। ਚੱਲਦੇ ਆ ਮੂਹਰੇ ਨੂੰ। ਗੱਡੀਆਂ ਖੜੀਆਂ ਨੇ ਇੱਧਰ, ਚੌਕੀਆਂ ਸੰਗਤ ਸਾਰੀਆਂ।
ਕਈ ਹਕੂਮਤਾਂ ਜ਼ੋਰ ਨਾਲ ਖਤਮ ਹੋਈ, ਖਤਮ ਹੋਈ, ਖਤਮ ਹੋਈ ਨਾ ਖਤਮ ਹੋਈ। ਕਈ ਹਕੂਮਤਾਂ ਜ਼ੋਰ ਲਾਇਆ ਨਾ ਖਤਮ ਹੋਈ।
ਲੈ ਜੀ, ਚੱਲਿਆ ਜੀ ਨਗਰ ਕੀਰਤਨ।